ਰਾਮ ਕੋਇ ਖੁਦਾਇ।
ਉਹ ਕੋਈ ਭੁੱਖ ਦੇ ਕਾਰਨ ਕਰਕੇ ਨਹੀਂ ਸੀ, ਉਹਦੇ ਵਿੱਚ ਸੀ ਭਾਈ ਵਿਦਾਵਾ ਅਸਲ ਦੇ ਵਿੱਚ। ਦੇਖੋ ਗੁਰੂ ਨੂੰ ਕਿੰਨੀ ਫਿਕਰ ਹੈ ਕਿ ਮੇਰਾ ਸਿੱਖ ਮੇਥੋਂ ਮੰਗੂ। ਅੱਜ ਵੀ ਭਾਵਨਾ ਦੀ ਗੱਲ ਹੀ ਹੈ, ਤੂੰ ਭਾਵਨਾ ਚੰਗੀ ਰੱਖ, ਸ਼ਰਧਾ ਚੰਗੀ ਰੱਖ, ਗੁਰੂ ਦੇ ਨਾਲ ਪ੍ਰੇਮ ਰੱਖੇਗਾ ਨਾ, ਉਹ ਤਾਂ ਖੁਦ ਭਾਈ ਤੇਰੇ ਵਾਸਤੇ ਦਾਤਾਂ ਲਈ ਫਿਰਦਾ ਤੁਰਿਆ ਫਿਰਦਾ ਹੈ। ਤੇਰੇ ਮੰਗਣ 'ਚ ਦੇਰੀ ਹੋ ਨਾ ਹੋਵੇ, ਪਰ ਉਹਦੇ ਦੇਣ 'ਚ ਕਦੇ ਦੇਰੀ ਨਹੀਂ ਹੁੰਦੀ। ਵਾਹਿਗੁਰੂ ਦਾਤਾਂ ਦਿੰਦਾ ਵਾ, ਪਰ ਨਹੀਂ ਦਿੱਤੀ ਹਲੇ ਤੱਕ ਨਾ, ਇਹਦਾ ਭਾਵ ਹੈ ਤੇਰੇ 'ਚ ਖੋਟ ਹੈ, ਤੂੰ ਗੁਰੂ ਦੇ ਮੁਤਾਬਕ ਨਹੀਂ ਹੈ। ਉਹਨਾਂ 40 ਸਿੰਘ ਜਿਨ੍ਹਾਂ ਨੇ ਕਿਤੇ ਭਾਈ ਮਹਾਂ ਸਿੰਘ ਜਿਨ੍ਹਾਂ ਦਾ ਸਰਦਾਰ ਸੀ ਉਸ ਜੱਥੇ ਦਾ, ਜੱਥਾ ਦਾ 500 ਦੇ ਆਸ-ਪਾਸ ਹੀ ਕਹਿੰਦੇ ਸੀ ਕਿ ਜਿਹੜੇ ਭੁੱਖੋਂ ਛੱਡ ਗਏ ਸੀ ਗੁਰੂ ਮਹਾਰਾਜ ਦਾ ਸਾਥ, ਉਹਨਾਂ ਚੋਂ ਜਿਹੜੇ 40 ਕੁ ਸ਼ਹੀਦ ਵਾਪਸ ਆਏ ਸੀ ਨਾ ਸਿੰਘ, ਉਹਨਾਂ ਨੇ ਸ਼ਹਾਦਤਾਂ ਪਾਈਆਂ। ਮੁਕਤਸਰ ਭਾਵ ਮੁਕਤਿਆਂ ਦੀ ਧਰਤੀ, ਉਸ ਧਰਤੀ ਉੱਤੇ ਉਹਨਾਂ ਨੇ ਸ਼ਹਾਦਤਾਂ ਪਾਈਆਂ। ਤੇ ਸਤਿਗੁਰੂ ਪਾਤਸ਼ਾਹ ਨੇ ਉਸ ਸਮੇਂ ਉਹ ਕਮਰ ਕਸਾ ਖੋਲਿਆ, ਕਹਿੰਦੇ ਲੈ ਬਈ ਭਾਈ ਮਹਾਂ ਸਿੰਘ, ਮੈਨੂੰ ਪਤਾ ਸੀ ਤੂੰ ਆਉਣਾ, ਮੰਗਣਾ ਹੀ ਮੇਰੇ ਤੋਂ ਇਹ ਹੈ ਪਹਿਲਾਂ ਆ ਕੇ। ਜਦੋਂ ਪਾਤਸ਼ਾਹ ਨੇ ਕਿਹਾ ਭਾਈ ਮਹਾਂ ਸਿੰਘ ਤੁਹਾਡੀ ਬਹੁਤ ਵੱਡੀ ਕੁਰਬਾਨੀ ਹੈ, ਮੰਗ ਲਾ ਆਪਦੇ ਘਰ ਪਰਿਵਾਰ ਵਾਸਤੇ ਸੱਚਖੰਡ ਮੰਗ ਲਾ, ਸੁੱਖ ਮੰਗ ਲਾ, ਦੁਨੀਆ ਦਾ ਰਾਜਾ ਬਣਾ ਦਾਂ, ਤੇਰੇ ਪਰਿਵਾਰ ਤੋਂ ਕਦੇ ਧਨ ਦੌਲਤ ਦੀ ਕਮੀ ਨਹੀਂ ਰਹੇਗੀ। ਬਹੁਤ ਕੁਝ ਕਿਹਾ। ਕਹਿੰਦੇ ਮਹਾਰਾਜ ਇਹਨਾਂ ਦੀ ਲੋੜ ਨਹੀਂ ਹੈ, ਇਹਨਾਂ ਦੀ ਲੋੜ ਨਹੀਂ ਹੈ, ਮੈਨੂੰ ਕੇਵਲ ਤੋਂ ਕੇਵਲ ਉਹ ਕਿਰਪਾ ਕਰ ਦਿਓ। ਜੇ ਸਾਡੇ ਤੇ ਤਰੁੱਠੇ ਹੋ, ਜਿਹੜਾ ਅਸੀਂ ਵਿਦਾਵਾ ਦਿੱਤਾ ਸੀ ਪਾੜ ਦਿਓ। ਤੇ ਪਾਤਸ਼ਾਹ ਕਹਿੰਦੇ ਭਾਈ ਮਹਾਂ ਸਿੰਘ, ਸਰਸਾ ਤੇ ਪਰਿਵਾਰ ਵਿਛੜਿਆ, ਜੰਗ ਯੁੱਧ ਹੋਏ, ਉਸ ਤੋਂ ਬਾਅਦ ਕਿੰਨੀ ਕਹਾਣੀ ਤੈਨੂੰ ਪਤਾ ਹੀ ਹੈ ਕੀ ਕੁਛ ਸਾਡੇ ਨਾਲ ਬੀਤੇ ਹੈ, ਤੇ ਵਿਦਾਵਾ ਹੈਗਾ? ਕਹਿੰਦੇ ਪਾਤਸ਼ਾਹ ਜੀ ਮੈਨੂੰ ਤੇਰੇ ਚਰਨਾਂ ਤੇ ਭਰੋਸਾ ਹੈ, ਵਿਦਾਵਾ ਹੈਗਾ। ਤੇ ਜਦੋਂ ਸੁਣਿਆ ਨਾ ਸਿੱਖ ਦੀਆਂ ਐਸੀਆਂ ਗੱਲਾਂ, ਤੇ ਸਤਿਗੁਰੂ ਪਾਤਸ਼ਾਹ ਨੇ ਉਸ ਸਮੇਂ ਉਹ ਕਮਰ ਕਸੇ ਨੂੰ ਖੋਲ੍ਹਿਆ ਜਿਹੜਾ ਇੱਕ ਪੱਕਾ ਹੀ ਬੰਨਿਆ ਹੋਇਆ ਸੀ। ਉਹ ਕੋਈ ਭੁੱਖ ਕਾਰਨ ਨਹੀਂ ਬੰਨਿਆ ਸੀਗਾ ਵੀ ਭੁੱਖ ਨਾ ਲੱਗੇ ਨਾ ਲੱਗੇ, ਬੰਨ ਲਓ ਕਿ ਦੇਖ ਲੈਣੇ ਕਿੰਨੇ ਕੁ ਟਾਈਮ ਭੁੱਖੇ ਰਹਿੰਦੇ ਆ ਬਈ। ਉਹਦੇ ਵਿੱਚ ਸੀ ਬਦਾਵਾ। ਫਿਰ ਪਾਤਸ਼ਾਹ ਨੇ ਉਹ ਮੁਕਤਸਰ ਸਾਹਿਬ ਦੀ ਧਰਤੀ ਤੇ ਖੋਲ੍ਹਿਆ, ਕਹਿੰਦੇ ਲੈ ਭਾਈ ਅੱਜ ਇਹ ਕਮਰ ਕਸਾ ਵੀ ਖੁੱਲ ਗਿਆ ਤੇ ਤੇਰਾ ਬਦਾਵਾ ਵੀ ਪਾੜ ਦਿੱਤਾ ਭਾਈ। ਫਿਰ ਉਸ ਤੋਂ ਪਾਤਸ਼ਾਹ ਜੀ ਮਹਾਰਾਜ ਨੇ ਕਦੇ ਹਥਿਆਰ ਨਹੀਂ ਚੱਕੇ ਸੀ, ਭਾਵ ਅਸਲ ਕਮਰ ਕਸਾ ਉਹ ਸੀ। ਹੁਣ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਸਾਨੂੰ ਅੱਜ ਉਹ ਜੀਵਨ ਬੀਤਿਆ, ਸਾਡਾ ਸਮਾਂ ਬੀਤਿਆ ਨਾ, ਸਾਨੂੰ ਲੱਗਦਾ ਪਤਾ ਨਹੀਂ ਵੀ ਆਮ ਜੋਤਸ਼ੀ ਸੁਣਦੇ ਤੇਰਾ ਵੀ ਨਵੇਂ ਸਾਲ ਦੇ ਵਿੱਚ ਆਹ ਕੰਮ ਬਣ ਜਾਣਾ, ਇਹ ਬਣ ਜਾਣਾ, ਉਹ ਹੋ ਜਾਣਾ, ਬੜੀਆਂ ਸਾਡੇ ਤੇ ਮੱਤਾਂ ਭਰੀਆਂ ਹੋਈਆਂ ਸਾਡੇ ਅੰਦਰ ਹੈਗੀਆਂ। ਸਿੱਖਾਂ ਹਲੇ ਖਾਲਸੇ ਤੁਰੇ ਫਿਰਦੇ ਹਲੇ ਬਾਹਮਣਾ ਪੰਡਤਾਂ ਦੇ ਕੋਲ।
ਸਮਾਂ ਤਾਂ ਭਾਈ ਨਿਰੰਤਰ ਚੱਲਦਾ ਰਹਿਣਾ, ਇਹ ਤਾਂ ਇੱਕ ਪੀਰੀਅਡ ਸੀ। ਅਰਦਾਸ ਕਰ ਸਕਦੇ ਹਾਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ, ਆਹ ਜੋ 365 ਦਿਨ ਗੁਜ਼ਰੇ ਹੈ, ਇਹਦੇ ਵਿੱਚ ਮੈਂ ਬੜਾ ਕੁਰਹਿਤੀਆ ਸੀ, ਬੜੇ ਮਾੜੇ ਕਰਮ ਕੀਤੇ ਹੈ, ਕਿ ਮੈਂ ਇਸ ਸਮੇਂ ਨੂੰ ਹੁਣ ਸਫਲ ਕਰਨਾ ਹੈ। ਅੱਜ ਸਮਾਂ ਆ ਗਿਆ ਨਾ ਆਪਣੇ ਕੋਲੇ ਵੀ ਆਉਂਦੇ ਸਮੇਂ ਦਸੰਬਰ ਤੱਕ ਮੈਂ ਆਪਣੇ ਅੰਦਰੋਂ ਕੁਰਹਿਤਾਂ ਖਤਮ ਕਰ ਦੇਣੀ ਹੈ। ਤਾਂ ਤੂੰ ਧੰਨਤਾ ਦਾ ਯੋਗ ਹੈ। ਜਿਹੜੇ ਆਪਾਂ ਕਹਿੰਦੇ ਹਾਂ ਨਵੇਂ ਸਾਲ ਦੀਆਂ ਵਧਾਈਆਂ ਹੋਣ, ਵਧਾਈਆਂ ਹੋਣ, ਕੀ ਹੋ ਗਿਆ ਬਈ ਤੇਰੇ ਖਾਤਰ, ਕੀ ਹੋ ਗਿਆ? ਵਧਾਈ ਤਾਂ ਕਹਿੰਦੇ ਕਿ ਬੰਦਾ ਨਵੀਂ ਗੱਡੀ ਮੋਟਰ ਲਿਆਇਆ, ਧੀ ਪੁੱਤ ਵਿਆਹ ਲਿਆ, ਮਕਾਨ ਬਣਾ ਲਿਆ, ਕੋਈ ਚੰਗੀ ਜੌਬ ਲੱਗ ਗਈ। ਅੱਜ ਦੇ ਦਿਨ ਤੁਹਾਡੇ ਨਾਲ ਐਸਾ ਕੀ ਹੋਇਆ? ਆਪਾਂ ਅਕਸਰ ਕਹਿੰਦੇ ਆ ਮੁਬਾਰਕਾਂ ਹੋਣ, ਵਧਾਈਆਂ ਹੋਣ ਬਈ। ਹਰ ਕੋਈ ਕਹਿੰਦਾ ਬਈ, ਜਿਹੜੇ ਗਿਆਨ ਦਿੰਦੇ ਇਹ ਵੀ ਕਹਿ ਦਿੰਦੇ ਆ ਵਿਚਾਰੇ ਤੁਰੇ ਫਿਰਦੇ, ਕਹਿਣਾ ਹੀ ਪੈਂਦਾ ਬਈ। ਇੱਕ ਨਿਯਮ ਜੋ ਬਣਿਆ ਹੋਇਆ ਸਾਡਾ, ਬਣਾਇਆ ਹੋਇਆ ਸੰਸਾਰ ਦਾ। ਪਰ ਪੁੱਛੇ ਵੀ ਕੀ ਹੋਣਾ ਅੱਜ ਦੇ ਦਿਨ? ਇਹ ਅੱਜ ਦੇ ਦਿਨ ਭਾਈ ਕੀ ਹੋਣਾ ਐਸਾ ਕਿ ਤੈਨੂੰ ਵਧਾਈਆਂ ਦੇ ਰਹੇ ਆ ਮੈਂ, ਨਾ ਕੁਛ ਆਇਆ ਨਾ ਗਿਆ, ਸਮਾਂ ਤਾਂ ਨਿਰੰਤਰ ਤੇਰਾ ਚੱਲਦਾ ਰਹਿ ਰਿਹਾ। ਸਮੇਂ ਨੇ ਤਾਂ ਚੱਲਦਾ ਰਹਿਣਾ, ਸਮੇਂ ਨਹੀਂ ਰੁਕਣਾ ਕਿਸੇ ਵਾਸਤੇ ਵੀ। ਹਾਂ ਭਾਈ, ਕਹਿ ਸਕਦੇ ਆ ਕਿ ਆਹ ਸਾਲ ਦੇ ਵਿੱਚ ਮੈਂ ਕੋਈ ਵੀ ਮਾੜਾ ਕੰਮ ਨਹੀਂ ਕੀਤਾ ਸੀ। ਜਿੰਨਾ ਕੁ ਸਮਾਂ ਲਾਇਆ ਮੈਂ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਇਸ ਦੇ ਮੁਤਾਬਕ ਹੀ ਆਪਣਾ ਜੀਵਨ ਬਤੀਤ ਕੀਤਾ ਵੀ ਮੈਂ ਧੰਨਤਾ ਦੇ ਯੋਗ ਹਾਂ, ਹੁਣ ਮੈਂ ਵਡਿਆਈ ਦਾ ਪਾਤਰ ਹਾਂ। ਫਿਰ ਵਡਿਆਈ ਮੰਗਣੀ ਨਹੀਂ, ਵਾਹਿਗੁਰੂ ਨੇ ਦੇਣੀ ਹੈ, ਨਿਰੰਕਾਰ ਨੇ ਦੇਣੀ ਹੈ, ਅਕਾਲ ਪੁਰਖ ਨੇ ਦੇਣੀ ਹੈ ਕਿ ਭਾਈ ਤੇਰਾ ਭਾਈ ਹੁਣ ਤੱਕ ਦਾ ਸਮਾਂ ਸੀ ਜੋ ਜ਼ਿੰਦਗੀ ਦਾ, ਜੋ ਵੀ ਤੇਰਾ ਹੁਣ ਤੱਕ ਬੀਤ ਗਿਆ, ਤੇਰੀ ਉਮਰ ਕਿੰਨੀ ਹੈ, 10, 20, 50, 100 ਜੋ ਵੀ ਹੈ, ਕਿ ਬਾਕੀ ਬਈ ਹੁਣ ਤੱਕ ਕਲੰਕੀ ਨਹੀਂ ਸੀ, ਤੇ ਅੱਗੇ ਵੀ ਬਚਾ ਕੇ ਰੱਖੀ ਸਮਾਂ, ਕਿ ਅੱਗੇ ਵੀ ਇਸੇ ਤਰ੍ਹਾਂ ਤੈਨੂੰ ਵਧਾਈਆਂ ਮਿਲਦੀਆਂ ਰਹਿਣ। ਜਦੋਂ ਸਾਰੀ ਜ਼ਿੰਦਗੀ ਭਾਈ ਤੇਰੀ ਗੁਜ਼ਰ ਗਈ, ਸਾਲ ਗੁਜ਼ਰ ਗਿਆ, ਮਹੀਨੇ ਗੁਜ਼ਰ ਗਏ, ਹਾਲੇ ਤੱਕ ਗੁਰੂ ਦੀ ਮੱਤ ਨਹੀਂ ਲਈ, ਕਿ ਗੁਰੂ ਦੀ ਮੱਤ ਤੋਂ ਹਾਲੇ ਤੱਕ ਵਾਂਝਾ ਤੁਰਿਆ ਫਿਰਦਾ ਭਾਈ, ਤੇ ਕਾਹਦੀਆਂ ਮੁਬਾਰਕਾਂ ਨੇ ਭਾਈ? ਆਪਣੇ ਅੰਦਰ ਨੂੰ ਸੁਧਾਰ ਲੈ ਕੇ ਗੁਰੂ ਪਾਤਸ਼ਾਹ ਕਹੇ ਸਿੱਖ ਨੇ ਸਮਾਂ ਆਪਣਾ ਸੰਭਾਲ ਲਿਆ ਸੀ, ਸਮਾਂ ਹੀ ਸੰਭਾਲਣਾ ਭਾਈ। ਕਿ ਅੱਜ ਦਾ ਜੋ ਸਮਾਂ ਗੁਜ਼ਰ ਰਿਹਾ ਨਾ ਤੇਰਾ, ਇਹ ਜੋ ਸਮਾਂ ਨਾ, ਇਹ ਵਾਰ-ਵਾਰ ਨਹੀਂ ਮਿਲਣਾ। ਕਬੀਰ ਮਾਨਸ ਜਨਮ ਦੁਲੰਭੈ ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ ਬਹੁ ਨਾ ਲਾਗੇ ਡਾਰ। ਇਹ ਦਰਖਤ ਨਾਲ ਇੱਕ ਵਾਰ ਜੋ ਟਹਿਣੀ ਨਾਲ ਫਲ ਟੁੱਟ ਗਿਆ ਨਾ, ਨਾ ਕੋਈ ਇਨਸਾਨ, ਨਾ ਕੋਈ ਵਿਗਿਆਨ ਉਹਨੂੰ ਦੁਬਾਰਾ ਜੋੜ ਨਹੀਂ ਸਕਦੀ।
ਬਸ ਇਸ ਤਰ੍ਹਾਂ ਹੀ ਇੱਕ ਵਾਰ ਮਨੁੱਖਾ ਦੇ ਸਰੀਰ ਜੇ ਨਿਕਲ ਗਿਆ ਨਾ, ਜੇ ਸਰੀਰ ਆਤਮਾ ਨਿਕਲ ਗਈ, ਬਾਹਰ ਹੋ ਗਈ, ਆਊਟ ਆਫ ਰੇਂਜ ਨੂੰ ਕਹਿੰਦੇ ਹੁੰਦੇ ਆ, ਆਊਟ ਆਫ ਰੇਂਜ ਹੀ ਹੋ ਜਾਂਦੀ ਹੈ, ਫਿਰ ਦੁਨੀਆ ਬਦਲ ਜਾਂਦੀਆਂ ਨੇ। ਬੰਦਾ ਮਰਦਾ ਬੰਦਾ ਨਹੀਂ ਬਣਦਾ, ਬਣਦਾ ਉਹੀ ਹੈ ਜਿਸ ਤਰ੍ਹਾਂ ਦੇ ਉਹਨੇ ਕਰਮ ਕਮਾਏ ਹੁੰਦੇ ਹੈ। ਕਿ ਜਿਹੜੇ ਉਹਨੇ ਕਰਮ ਕਮਾਏ ਹੁੰਦੇ ਨੇ ਉਹਨੂੰ ਉਹ ਦੇਹੀ ਮਿਲਦੀ ਹੈ। ਤੇ ਜਿਨ੍ਹਾਂ ਦੇਹੀਆਂ ਵਿੱਚ ਜਾ ਕੇ ਫਿਰ ਉਸ ਨੂੰ ਨਰਕ ਸਵਰਗ ਦਾ ਜੋ ਕਹਿੰਦੇ ਗੱਲ ਨਾ, ਉਹਦਾ ਸਵਾਦ ਲੈਣਾ ਹੁੰਦਾ। ਕੁੱਤਾ ਗਲੀਆਂ 'ਚ ਭਟਕਦਾ ਫਿਰਦਾ, ਉਹਦਾ ਨਰਕ ਦੀ ਸਜ਼ਾ ਉਹਦੀ, ਉਹਦੇ ਜਣਾ ਖਣਾ ਡਾਂਗ ਸੋਟੀ ਮਾਰ ਦਿੰਦਾ, ਕੋਈ ਕੁਛ ਕਰ ਦਿੰਦਾ, ਉਹਦੇ ਵਾਸਤੇ ਉਹ ਨਰਕ ਹੈ। ਉਸੇ ਆਤਮਾ ਦਾ ਜਿਹੜੀ ਮਨੁੱਖ ਦੀ ਕਦੇ ਉਹ ਆਤਮਾ ਸੀ, ਮਨੁੱਖਾ ਸਰੀਰ 'ਚ ਵਸੀ ਸੀ, ਅੱਜ ਕੁੱਤੇ ਦੀ ਜੂਨ ਵਿੱਚ ਇੱਕ ਕੁੱਤਾ ਘਰਾਂ 'ਚ ਬੈਠਾ ਹੈ, ਤੱਤੇ ਠੰਡੇ ਦੀ ਫਿਕਰ ਹੈ, ਨਹਾਉਣ ਧੋਣ ਦੀ ਫਿਕਰ ਹੈ, ਘਰਦਿਆਂ ਨੂੰ ਖਿਲਾਉਣ ਪਿਲਾਉਣ ਦੀ ਫਿਕਰ ਹੈ। ਇਹ ਉਹਦੇ ਵਾਸਤੇ ਸਵਰਗ ਪਤਾ ਕਿਉਂ ਹੈ? ਕਿਉਂਕਿ ਉਹਨੇ ਕਦੇ ਕੋਈ ਚੰਗਾ ਕਰਮ ਕੀਤਾ ਸੀ। ਪਰ ਹੁਣ ਭਾਈ ਤੈਨੂੰ ਜਿਹੜਾ ਮਰਜ਼ੀ ਨਰਕ ਸਵਰਗ ਭੋਗ ਲੈ, ਪਰ ਤੂੰ ਹੁਣ ਮਨੁੱਖਾ ਦੇਹ 'ਚ ਨਹੀਂ ਜਾ ਸਕਦਾ। ਉਹ ਤਾਂ ਤੇਰੇ ਕਰਮਾਂ ਦਾ ਤੈਨੂੰ ਫਲ ਮਿਲ ਰਿਹਾ ਕਿ ਜਿਹੜਾ ਤੇਰੇ ਕਰਮਾਂ ਦਾ ਫਲ ਤੈਨੂੰ ਮਿਲ ਰਿਹਾ, ਇਹ ਤਾਂ ਤੇਰੇ ਜੋ ਕਰਮ ਕੀਤੇ ਸੀ, ਚੰਗੇ ਕੀਤੇ ਸੀ, ਮਾੜੇ ਕੀਤੇ ਸੀ। ਮਾੜੇ ਕਰਦਾ ਸੀ ਭਾਈ ਡਾਂਗਾਂ ਪੈਂਦੀਆਂ ਨੇ, ਥਾਂ ਥਾਂ ਭਟਕਦਾ, ਗਲੀ 'ਚ ਭਟਕਦਾ ਵਾਂ, ਜੋ ਆਉਂਦਾ ਚੱਕ ਕੇ ਡਾਂਗ ਸੋਟਾ ਮਾਰ ਦਿੰਦਾ। ਤੇ ਕੋਈ ਚੰਗਾ ਕਰਮ ਸੀ, ਘਰੇ ਬੈਠਾ ਖਾਣਾ ਪੀਣਾ, ਦੁੱਧ ਪੀਣਾ, ਬਿਸਕੁਟ ਖਾਣਾ ਬਈ, ਇਹ ਉਹਦਾ ਚੰਗਾ ਕਰਮ ਹੈ। ਪਰ ਉਹ ਇੰਨੇ ਸੁੱਖ ਲੈਣ ਤੋਂ ਬਾਅਦ ਵੀ ਨਾ ਮਨੁੱਖਾ ਦੇਹ 'ਚ ਨਹੀਂ ਆ ਸਕਦਾ, ਜਨਮ ਮਰਨ ਤੋਂ ਮੁਕਤ ਨਹੀਂ ਹੋ ਸਕਦਾ। ਉਹਦਾ ਤਾਂ ਕਰਮਾਂ ਦਾ ਭਾਈ ਉਹਦਾ ਲੇਖਾ ਜੋਖਾ ਖਾਣ ਪੀਣ ਵਾਲਾ ਤਾਂ ਖਤਮ ਹੋ ਜਾਂਦਾ ਭਾਈ। ਇਹਨਾਂ ਤਾਂ ਭਾਈ ਤੇਰੇ ਜਮਾਂ ਨੇ ਲੁੱਟ ਲੈਣਾ। ਕਰਮ ਧਰਮ ਪਖੰਡ ਦੀਸੇ ਤਿਨ ਜਮ ਜੰਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਤੇ ਜਿਹੜੀ ਆਹ ਗੱਲ ਕਹੀ ਨਾ ਸਤਿਗੁਰੂ ਪਾਤਸ਼ਾਹ ਨੇ ਵੀ ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਪਰਮਾਤਮਾ ਦੀ ਬੰਦਗੀ ਕਰ, ਉਹ ਮਨੁੱਖਾ ਦੇਹੀ ਤੋਂ ਬਗੈਰ ਕੋਈ ਬੰਦਾ ਨਹੀਂ ਕਰ ਸਕਦਾ, ਕੋਈ ਇਨਸਾਨ ਆਤਮਾ ਨਹੀਂ ਕਰ ਸਕਦੀ। ਕੇਵਲ ਤੋਂ ਕੇਵਲ ਪਰਮਾਤਮਾ ਦਾ ਜੋ ਨਾਮ ਹੈ ਨਾ, ਜੋ ਸਾਰੇ ਦੁੱਖਾਂ ਤੋਂ ਛੁਟਕਾਰਾ ਹੋ ਜਾਣਾ, ਕੇਵਲ ਤੋਂ ਕੇਵਲ ਇੱਕ ਮਨੁੱਖ ਕਰ ਸਕਦਾ, ਦੂਸਰਾ ਕੋਈ ਨਹੀਂ ਕਰ ਸਕਦਾ। ਮਨੁੱਖਾ ਦੇਹੀ ਦੇ ਵਿੱਚ ਵੀ ਆ ਕੇ ਭੁੱਲਿਆ ਭਟਕਦਾ ਫਿਰਦਾ ਹੈ। ਜਿਵੇਂ ਬੇਨਤੀ ਕੀਤੀ ਸੀ ਨਾ ਕਿ ਐਵੇਂ ਭਾਈ ਚੱਲਦੇ ਦਰਿਆ ਦੇ ਵਿੱਚ ਆਪਣੇ ਪਾਣੀ ਦਾ ਤੂੰ ਸੋਰਸ ਲੱਭਦਾ ਫਿਰਦਾ, ਮੈਂ ਇੱਥੋਂ ਪਾਣੀ ਕੱਢ ਲਾਂ, ਇੱਥੋਂ ਕੱਢ ਲਾਂ, ਕਿ ਚੱਲਦੀ ਸੋਹਣੀ ਹਵਾ ਹੋਵੇ, ਅੰਧੇਰ ਝੱਖੜ ਚੱਲਦਾ ਹੋਵੇ, ਫਿਰ ਵੀ ਕਹਿੰਦਾ ਮੈਂ ਹੱਥ ਵਾਲੀ ਪੱਖੀ ਝੱਲਾਂ। ਤੂੰ ਸਿਆਣਾ ਨਹੀਂ, ਤੂੰ ਮੂਰਖ ਹੈ। ਜਦੋਂ ਆਲਰੇਡੀ ਭਾਈ ਹਵਾ ਚੱਲ ਰਹੀ ਹੈ, ਦਰਿਆ ਚੱਲ ਰਿਹਾ ਹੈ, ਚੱਲਣ ਦੋ ਭਾਈ, ਉਹਦਾ ਆਨੰਦ ਲੈ। ਕਿਉਂ ਆਪਣੀਆਂ ਤੂੰ ਬੇਵਕੂਫੀਆਂ ਦਾ ਤੂੰ ਆਪਣਾ ਸਬੂਤ ਦੇ ਰਿਹਾ ਹੈ? ਹੁਣ ਸਤਿਗੁਰੂ ਪਾਤਸ਼ਾਹ ਦੀ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਬਈ, ਇਸ ਪੜਾਅ ਦੇ ਵਿੱਚ ਚੱਲਦੇ ਵਿੱਚ ਤੂੰ ਆਨੰਦ ਲੈ। ਐਵੇਂ ਕਿਉਂ ਦੇਵੀ ਦੇਵਤਿਆਂ ਕੋਲ ਤੁਰਿਆ ਫਿਰਦਾ, ਪੰਡਤਾਂ ਬਾਹਮਣਾਂ ਕੋਲ ਅੱਜ ਬੜੇ ਤੁਰੇ ਫਿਰਦੇ ਹੋਣੇ ਆ। ਬੇਨਤੀ ਕਰੀਦੀ ਭਾਈ, ਗੁਰ ਕੀ ਮਤ ਤੂੰ ਲੈ ਆਨੇ, ਕਿ ਗੁਰੂ ਦੀ ਮੱਤ ਲੈ ਲੈ, ਗੁਰੂ ਦੇ ਦਰ ਤੇ ਆ ਜਾ, ਇਹ ਸ਼ੁਰੂਆਤ ਕਰ ਲੈ ਅੱਜ ਜੀਵਨ ਦੀ ਕਿ ਤੁਹਾਡੇ ਮੁਤਾਬਕ ਹੀ ਚੱਲ ਪੈਂਦੇ ਆ। ਕਹਿੰਦੇ ਵੀ ਜੋ ਨਵੇਂ ਸਾਲ ਨੂੰ ਕੰਮ ਕਰਾਂਗੇ, ਜੇ ਨਹਾ ਲਾਂਗੇ, ਨਹੀਂ ਨਹਾਤੇ ਸਾਰਾ ਸਾਲ ਮੇਰੇ ਨਾਲ ਇਦਾਂ ਹੋ, ਇਦਾਂ ਹੀ ਕੁਝ ਕਰਦੇ ਨਾ ਆਪਾਂ। ਅੱਜ ਭਾਈ ਨਹਾ ਧੋ ਕੇ ਫਿਰ ਗੁਰੂ ਦੇ ਦਰ ਤੇ ਆ ਜਾਂਦਾ, ਗੁਰੂ ਦੀ ਸ਼ਰਣੀ ਆ ਜਾਂਦਾ, ਸੰਗਤ ਵਿੱਚ ਆ ਜਾਂਦਾ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਤੇ ਭਾਈ ਤੇਰਾ ਜੀਵਨ ਤੇ ਸੁਧਾਰ ਹੋ ਜਾਏਗਾ। ਤੇ ਆਪਣੇ ਜੀਵਨ ਨੂੰ ਸੁਧਾਰ, ਸਮੇਂ ਵੱਲ ਚਿੰਤਾ ਨਾ ਕਰ ਕਿ ਸਮਾਂ ਪਤਾ ਨਹੀਂ ਨਵਾਂ ਹੋ ਗਿਆ, ਪੁਰਾਣਾ ਹੋ ਗਿਆ। ਇਹ ਤਾਂ ਇੱਕ ਤਰ੍ਹਾਂ ਪੀਰੀਅਡ ਬਦਲ ਗਿਆ। ਤੈਨੂੰ ਲੱਗਦਾ ਹੈ ਕਿ ਇਹ ਸਾਲ ਖੁਸ਼ੀਆਂ ਵਾਲਾ ਆਇਆ, ਉਹ ਭਲਿਆ ਮਾਨਸਾ ਤੇਰੇ ਵਾਸਤੇ ਤਾਂ ਦੁੱਖਾਂ ਲਈ ਆਇਆ ਉਹ। ਇੱਥੇ ਤੇਰਾ ਸਮਾਂ ਭਾਵੇਂ ਸੰਸਾਰ ਵਿੱਚ ਵੱਧ ਗਿਆ, ਪਰ ਸੰਸਾਰ ਵਿੱਚ ਰਹਿਣ ਦਾ ਸਮਾਂ ਵੀ ਕੁਛ ਇਹ ਘਟ ਗਿਆ। ਛਿਨ ਛਿਨ ਅਉਧ ਬਿਹਾਤੈ ਫੁੱਟੇ ਘਟ ਜਿਉ ਪਾਣੀ। ਕਿ ਭਾਈ ਸਮਾਂ ਦਿਨੋਂ ਦਿਨ ਤੇਰਾ ਘਟ ਰਿਹਾ ਇੱਥੇ ਰਹਿਣ ਦਾ, ਮਨੁੱਖਾ ਦੇਹ ਵਿੱਚ ਰਹਿਣ ਦਾ। ਇੱਥੇ ਤੂੰ ਖੁਸ਼ ਹੁੰਦਾ ਮੈਂ 10 ਤੋਂ 15 ਸਾਲ ਦਾ ਹੋ ਗਿਆ, 20 ਦਾ ਹੋ ਗਿਆ, 50 ਦਾ ਹੋ ਗਿਆ। ਉੱਥੇ ਵਾਹਿਗੁਰੂ ਜਮ ਖੁਸ਼ ਹੁੰਦਾ, ਕਹਿੰਦੇ ਇਹਦਾ ਸਮਾਂ ਹੁਣ ਬਹੁਤ ਥੋੜਾ ਰਹਿ ਗਿਆ ਇੱਥੇ ਰਹਿਣ ਦਾ। ਹੁਣ ਉਹਦੀ ਖੁਸ਼ੀ ਹੁੰਦੀ ਹੈ ਕਿ ਜਿੰਨੇ ਉਹਦੇ ਘਟਣਗੇ ਤੇ ਵਾਹਿਗੁਰੂ ਖੁਸ਼ ਹੁੰਦਾ। ਵਾਹਿਗੁਰੂ ਖੁਸ਼ ਹੁੰਦਾ ਭਗਤਾਂ ਤੇ ਕਿ ਮੇਰੇ ਭਗਤ ਦਾ ਸਮਾਂ ਇੰਨਾ ਕੁ ਰਹਿੰਦਾ, ਫਿਰ ਇਹਨੇ ਮੇਰੇ ਕੋਲ ਆਈ ਜਾਣਾ। ਤੇ ਦੂਜੇ ਪਾਸੇ ਜਮ ਖੁਸ਼ ਹੁੰਦੇ ਆ, ਕਹਿੰਦੇ ਲੈ ਲਾ ਨਜ਼ਾਰੇ ਜੇ ਲੈਣੇ ਆ, ਬਸ ਸਮਾਂ ਤੇਰਾ ਵੀ ਹੁਣ ਪੂਰਾ ਹੀ ਹੋਣ ਵਾਲਾ, ਸਮੇਂ ਤੋਂ ਪਹਿਲਾਂ ਨਹੀਂ ਅਸੀਂ ਆ ਸਕਦੇ, ਸਮੇਂ ਨਾਲ ਹੀ ਆਉਂਦੇ ਆ। ਇਹ ਸਮੇਂ ਦੇ ਨਾਲ ਹੀ ਆਉਣਾ ਭਾਈ ਉਹਨਾਂ ਜਮਾਂ ਨੇ ਵੀ, ਉਹ ਖੁਸ਼ ਹੁੰਦੇ ਆ। ਜਨਨੀ ਜਾਨਤ ਸੁਤ ਬੜਾ ਹੋਤ ਹੈ, ਇਤਨਾ ਨ ਜਾਣੇ ਦਿਨ ਅਵਧ ਘਟਤ। ਕਿ ਉਮਰ ਤਾਂ ਭਾਈ ਘਟ ਰਹੀ ਹੈ, ਮਾਂ ਕਹਿੰਦੀ ਮੇਰਾ ਬੱਚਾ ਜਵਾਨ ਹੋ ਗਿਆ, ਵੱਡਾ ਹੋ ਗਿਆ, ਵੱਡਾ ਤਾਂ ਹੋ ਗਿਆ ਭਾਈ, ਇਹਦੀ ਉਮਰ ਘਟ ਰਹੀ ਹੈ ਅਸਲ ਦੇ ਵਿੱਚ ਸੰਸਾਰ ਵਿੱਚ ਰਹਿਣ ਦੀ। ਸਾਡੀ ਉਮਰ ਘਟ ਰਹੀ ਹੈ, ਇੰਨੇ ਸਾਲ ਬੀਤ ਗਏ ਭਾਈ, ਕਿ ਸਾਲ ਬੀਤਦੇ ਜਾ ਰਹੇ ਆ, ਦਿਨ ਬੀਤਦੇ, ਰੁੱਤਾਂ ਬਦਲਦੀਆਂ ਜਾਂ ਸਭ ਬਦਲ ਜਾਂਦੇ, ਮੈਂ ਕਿਉਂ ਨਹੀਂ ਬਦਲਿਆ? ਮੈਂ ਇਸ ਬੀਤਦੇ ਸਮੇਂ ਤੋਂ ਪਹਿਲਾਂ ਪਹਿਲਾਂ ਕਿ ਮੇਰਾ ਸਮਾਂ ਹੀ ਪੀਰੀਅਡ ਹੀ ਖਤਮ ਹੋ ਜਾਵੇ। ਨਨਕਾਲੇ ਸਭ ਦਿਨ ਸਾਸ ਨੇ ਵਢਣ ਕੱਢਣ ਤਿਲ ਸਾਰ। ਤੇਰੇ ਜੋ ਸਵਾਸਾਂ ਦਾ ਕੋਟਾ ਨੇ, ਇਸ ਨੂੰ ਕੋਈ ਵਧਾ ਨਹੀਂ ਘਟਾ ਸਕਦਾ। ਵਾਹਿਗੁਰੂ ਨੇ ਜੋ ਦੇਤੇ ਦੇਤੇ, ਜੋ ਵਾਹਿਗੁਰੂ ਨੇ ਤੈਨੂੰ ਸੁਭਾਅ ਦਿੱਤੇ, ਇਹਨੂੰ ਕੋਈ ਵਧਾ ਘਟਾ ਨਹੀਂ ਸਕਦਾ। ਉਹ ਆਪਣੇ ਨਿਯਮ ਦੇ ਵਿੱਚ, ਆਪਣੇ ਅਸੂਲਾਂ ਦੇ ਵਿੱਚ ਪੱਕਾ ਹੈ, ਆਪਣੇ ਅਸੂਲਾਂ ਨੂੰ ਨਹੀਂ ਬਦਲਦਾ। ਹਾਂ, ਬਦਲ ਦਿੰਦਾ ਭਗਤਾਂ ਕਰਕੇ। ਜੇ ਭਗਤ ਕਹਿ ਦੇਣਾ, ਉਹ ਬਹੁਤ ਕੁਝ ਕਰ ਸਕਦੇ ਹੈ। ਚਲੋ ਉਹ ਵੱਖਰਾ ਇਤਿਹਾਸ ਹੈ, ਫਿਰ ਅੱਗੇ ਸਰਵਣ ਕਰਾਂਗੇ। ਸੋ ਅੱਜ ਦਾ ਜੋ ਦਿਨ ਹੈ ਆਪ ਜੀ ਇਸ ਵਾਸਤੇ ਹੈ ਕਿ ਨਿਆ ਸਾਲ ਹੈ। ਨਿਆ ਸਾਲ ਕਿ ਭਾਈ ਸਾਲ ਤਾਂ ਸਾਲ ਹੀ ਆਉਂਦੇ ਆ। ਹੁਣ ਦੁਬਾਰਾ ਜਨਵਰੀ ਆ ਗਈ ਹੈ, ਇਹਨੇ ਫੇਰ ਆ ਜਾਣਾ ਵਾ 12 ਮਹੀਨੇ ਬਾਅਦ। ਦਸੰਬਰ ਆਊ, ਫੇਰ ਜਨਵਰੀ ਆ ਜਾਣੀ ਹੈ। ਇਹ ਸਮੇਂ ਨੂੰ ਆਪਣੀ ਇਹ ਸੋਚਿਆ ਕਰੋ ਭਾਈ ਮੈਂ ਆਪਣੀ ਬੁਰਾਈਆਂ ਛੱਡਾਂ, ਅੱਛਾਈਆਂ ਵੱਲ ਜਾਵਾਂ, ਅਧਰਮ ਦਾ ਮਾਰਗ ਛੱਡ ਕੇ ਧਰਮ ਵੱਲ ਜਾਵਾਂ। ਫਿਰ ਅਸੀਂ ਧੰਨਤਾ ਦੇ ਯੋਗ ਆ, ਮੁਬਾਰਕ ਦੇ ਹੱਕਦਾਰ ਹਾਂ ਕਿ ਬਈ ਮੈਂ ਬਹੁਤ ਚੰਗਾ ਰਿਹਾ ਇਸ ਸਾਲ ਦੇ ਵਿੱਚ, ਬਹੁਤ ਮਾੜੇ ਕਰਮ ਕੀਤੇ ਸੀ ਪਹਿਲਾਂ ਇਦੋਂ, ਤੇ ਇੱਥੇ ਮੈਂ ਕੁਝ ਨਹੀਂ ਕੀਤਾ। ਬਸ ਆਪਣੀ ਆਤਮਾ 'ਚ ਇਹੀ ਸੁਧਾਰ ਕਰਨਾ ਹੈ, ਆਪਣੇ ਜੀਵਨ ਦੇ ਵਿੱਚ, ਆਪਣੇ ਮਨ ਦੇ ਵਿੱਚ। ਜਿਹੜਾ ਮਨ ਬੁਰਾਈਆਂ ਨਾਲ ਭਰਿਆ, ਵਿਸ਼ਿਆਂ ਵਿਕਾਰਾਂ ਨਾਲ ਭਰਿਆ ਹੋਇਆ, ਲਾਲਚ ਨਾਲ ਭਰਿਆ ਹੋਇਆ, ਇਸ ਦੇ ਉੱਤੇ ਠੱਪਾ ਮਾਰ ਦੇਣਾ ਕਿ ਭਾਈ ਕੰਮ ਖਤਮ, ਹੁਣ ਨਹੀਂ ਕਰਨਾ ਮੈਂ। ਮੇਰੇ ਮਾਲਕਾ, ਭਾਵੇਂ ਮੇਰਾ ਜੀਵਨ ਅਗਲੀ ਚਾਹੇ ਮੈਂ ਜਨਵਰੀ ਦਸੰਬਰ ਦੇਖਾਂ ਹੀ ਨਾ, ਪਰ ਜਿੰਨਾ ਸਮਾਂ ਮੈਨੂੰ ਮਾਲਕਾ ਦਵੇਂ, ਮੇਰੀ ਤੇਰੇ ਅੱਗੇ ਇੱਕੋ ਹੀ ਅਰਦਾਸ ਹੈ ਕਿ ਮੈਨੂੰ ਤੇਰੇ ਚਰਨਾਂ ਦੇ। ਹੁਣ ਆਪ ਜੀ ਨੇ ਇੰਨਾ ਇਤਿਹਾਸ ਸਰਵਣ ਕੀਤਾ, ਗੁਰਬਾਣੀ ਸਰਵਣ ਕਰਦੇ ਹੋ, ਕਥਾ ਸਰਵਣ ਕਰਦੇ ਹੋ, ਇੱਥੋਂ ਇੰਨਾ ਕੁ ਸਿੱਖਿਆ ਤਾਂ ਲੈਣ ਦਾ, ਤੇ ਜੇ ਭਾਈ ਇਹ ਤੋਂ ਕੋਈ ਲਾਹਾ ਨਹੀਂ ਲੈਣਾ, ਫਿਰ ਸੁਣਨ ਸੁਣਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਕਿ ਸੁਣਨ ਸੁਣਾਉਣ ਦਾ ਵੀ ਕੋਈ ਫਾਇਦਾ ਨਹੀਂ ਜੇ ਕੋਈ ਲਾਹਾ ਨਹੀਂ ਲੈਣਾ। ਲਾਹਾ ਤਾਂ ਲੈਣਾ ਨਾ ਭਾਈ, ਕਿ ਭਾਈ ਸਾਨੂੰ ਸੋਝੀ ਆ ਗਈ, ਸੁਮੱਤ ਆ ਗਈ ਕਿ ਸਤਿਕਾਰ ਉਹਨਾਂ ਦਾ ਹੀ ਹੈ ਇੱਥੇ ਵੀ ਤੇ ਨਿਰੰਕਾਰ ਦੇ ਦਰਬਾਰ 'ਚ ਵੀ, ਜਿਨ੍ਹਾਂ ਨੇ ਧਰਮ ਦੀ ਖਾਤਰ ਸ਼ਹਾਦਤਾਂ ਪਾਈਆਂ ਨੇ, ਜੋ ਧਰਮ ਦੇ ਮਾਰਗ ਤੇ ਚੱਲੇ ਹੈ। ਅੱਜ ਮਾਣ ਸਤਿਕਾਰ ਉਹਨਾਂ ਸੰਤਾਂ ਭਗਤਾਂ ਦਾ ਹੀ ਹੈ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਉਸ ਦੇ ਭਾਣੇ 'ਚ ਰਹੇ, ਉਹਦੇ ਹੁਕਮ ਦੇ ਵਿੱਚ ਰਹੇ ਹੈ। ਬਾਕੀ ਸਭ ਦਾ ਨਾਮ ਮਿਟ ਜਾਂਦਾ ਹੈ। ਨਾਮ।